ਜਿਸਕਾ ਸਾਹਿਬ ਡਾਢਾ ਹੋਏ, ਉਸੇ ਮਾਰ ਨਾ ਸਕੇ ਕੋਈ। ਇਹ ਨੇ ਨਿਰਭਉ ਕਮਾਂਡੋ। 15 ਅਗਸਤ ਮੌਕੇ ਮੋਹਾਲੀ ਵਿੱਚ ਹੋਣ ਵਾਲੇ ਸੂਬਾ ਪੱਧਰੀ ਸਮਾਗਮ ਲਈ VVIPs ਲਈ ਤਿਆਰ ਹੈ ਪੰਜਾਬ ਪੁਲਿਸ ਦਾ ਇੱਕ ਘਾਤਕ ਦਸਤਾ। ਦਰਅਸਲ 30 ਕਮਾਂਡੋਜ਼ ਵਾਲੇ ਇਸ ਦਸਤੇ ਦਾ ਸਿਰਫ ਨਾਂ ਹੀ ਨਹੀਂ, ਸਭ ਕੁਝ ਖਾਸ ਹੈ। ਇਹਨਾਂ ਕੋਲ ਜੋ ਗੱਡੀ ਹੈ, ਜੋ ਹਥਿਆਰ ਨੇ ਤੇ ਸਭ ਤੋਂ ਅਹਿਮ ਜੋ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ, ਉਹ ਇਸ ਦਸਤੇ ਨੂੰ ਕਾਫੀ ਵੱਖ ਬਣਾਉਂਦੀ ਹੈ।
ਇਹ ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਗੱਡੀ ਵੀ ਖਾਸ ਤੌਰ ਤੇ ਇਹਨਾਂ ਦੇ ਲਈ ਤਿਆਰ ਕੀਤੀ ਗਈ ਹੈ। ਇਸ ਗੱਡੀ ਦੇ ਅੰਦਰ ਦੱਸਿਆ ਜਾ ਰਿਹਾ ਹੈ ਕਿ ਪਿਸਟਲ ਤੋਂ ਲੈ ਕੇ LMG ਔਰ ਗ੍ਰਨੇਡ ਤੱਕ ਹਰ ਲੈਵਲ ਦਾ ਜਿਹੜਾ ਹਥਿਆਰ ਮੌਜੂਦ ਹੈ। ਅਗਰ ਕਿਸੇ ਕਿਸਮ ਦੀ ਵੀ ਸਥਿਤੀ ਆਉਂਦੀ ਹੈ, ਕਿਸੇ ਕਿਸਮ ਦੇ ਹਾਲਾਤ ਬਣਦੇ ਨੇ, ਤਾਂ ਹਰ ਪੱਧਰ ਤੋਂ ਜਿਹੜਾ ਇਹ ਦਸਤਾ ਹੈ ਸੁਰੱਖਿਆ ਦੇਣ ਦੇ ਲਈ ਜਿਹੜਾ ਸਕਸ਼ਮ ਹੈ। ਇਸੇ ਲਈ ਇਸ ਦਸਤੇ ਨੂੰ ਜਿਹੜਾ ਇੱਥੇ ਤਾਇਨਾਤ ਕੀਤਾ ਗਿਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨੀ ਹੈ।
ਘਾਤਕ ਦਸਤੇ ਤੋਂ ਇਲਾਵਾ ਵੀ ਸੁਰੱਖਿਆ ਦੇ ਲਿਹਾਜ਼ ਨਾਲ ਪੁਲਿਸ ਨੇ ਪੁਖਤਾ ਪ੍ਰਬੰਧ ਕੀਤੇ ਨੇ, ਤਾਂ ਜੋ ਆਜ਼ਾਦੀ ਦਿਹਾੜੇ ਦੇ ਇਸ ਜਸ਼ਨ ਵਿੱਚ ਕਿਸੇ ਤਰ੍ਹਾਂ ਦਾ ਖਲਲ ਨਾ ਪਵੇ।
ਅਸੀਂ 3 ਟਾਇਰ ਸਿਕਿਉਰਿਟੀ ਰੱਖੀ ਹੈ, ਜਿਹੜਾ ਇੱਕ ਤਾਂ ਵੈਨਿਊ ਦੇ ਬਿਲਕੁਲ ਬਾਹਰ ਆਊਟਰ ਕਾਰਡਨ ਦੇ ਵਿੱਚ ਡੋਮੀਨੇਸ਼ਨ ਜਿਹੜਾ ਏਰੀਏ ਦਾ, ਸੈਕਿੰਡ ਟਾਇਰ ਹੈਗਾ ਵਿਦਇਨ ਦੀ ਫੋਰ ਵਾਲਸ, ਚਾਰ ਦੀਵਾਰੀ ਦੇ ਅੰਦਰ, ਥਰਡ ਹੈ ਵਿਦਇਨ ਦੀ ਸਟੇਡੀਅਮ ਤੇ ਵੈਨਿਊ। ਤੇ ਉਹਦੇ ਵਾਸਤੇ ਅਸੀਂ ਸਪੈਸ਼ਲ ਸਵਾਟ ਟੀਮ, ਇੱਕ ਘਾਤਕ ਜਿਹੜਾ ਸਾਡਾ ਬੜੇ ਆਰਮੀ ਟ੍ਰੇਨਡ ਕਮਾਂਡੋਜ਼ ਨਾਲ ਟ੍ਰੇਨਿੰਗ ਕੀਤੀ ਔਰ NSG ਨਾਲ ਟ੍ਰੇਨਡ ਇਹ ਦਸਤਾ ਹੈ, ਜਿਨ੍ਹਾਂ ਦੀ ਵਹੀਕਲਸ ਤੇ ਹੋਰ ਸਾਰੇ ਵੈਪਨਸ ਸਪੈਸ਼ਲ ਨੇ, ਉਹ ਬੜੇ ਵੈਲ ਟ੍ਰੇਨਡ ਕਮਾਂਡੋਜ਼ ਨੇ। ਸ਼ਹਿਰ ਨੂੰ ਅਸੀਂ 10 ਨਾਕੇ ਅੰਡਰ 1 ਗਜ਼ਟਿਡ ਅਫਸਰ ਉਹਨੂੰ ਉਹਦੇ 'ਚ ਲਾਏ ਆ, ਜੋ ਕਿ ਸਾਰੇ ਹਰ ਟਾਈਮ ਵਹੀਕਲ ਚੈਕਿੰਗ ਤੇ ਕਿਸੇ ਵੀ ਸਸਪੀਸ਼ੀਅਸ ਮੂਵਮੈਂਟ ਨੂੰ ਰਿਐਕਟ ਕਰਨ ਵਾਸਤੇ ਸੈਲਫ ਸਫੀਸ਼ੀਐਂਟ ਹੋਣਗੇ। ਤਕਰੀਬਨ 1000 ਪਲੱਸ ਜਿਹੜੇ ਕਰਮੀ ਨੇ, ਉਹ ਡਿਫਰੈਂਟ ਪ੍ਰੋਗਰਾਮਸ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਲੱਗੇ ਨੇ।
ਸਮਾਗਮ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਪਰੇਡ ਦੀ ਫੁੱਲ ਡਰੈਸ ਰਿਹਰਸਲ ਹੋਈ।
ਦੀ ਟੁਕੜੀ ਅਗਵਾਈ ASI Onkar Chand ਜੀ ਕਰ ਰਹੇ ਨੇ। ਸਰਕਾਰੀ।
ਵਿਦਿਆਰਥੀਆਂ ਵੱਲੋਂ ਹੋਣ ਵਾਲੀਆਂ ਪੇਸ਼ਕਾਰੀਆਂ ਦੀ ਵੀ ਫਾਈਨਲ ਰਿਹਰਸਲ ਕਰਵਾਈ ਗਈ।
ਆਜ਼ਾਦੀ ਦਿਹਾੜੇ ਦੇ ਜਸ਼ਨ ਲਈ ਤਿਆਰੀਆਂ ਮੁਕੰਮਲ ਨੇ, ਰਿਹਰਸਲ ਵੀ ਹੋ ਚੁੱਕੀ ਹੈ। ਸੁਰੱਖਿਆ ਦੇ ਲਿਹਾਜ਼ ਨਾਲ ਵੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਿਆਰ ਹੈ। ਹੁਣ ਸਿਰਫ ਇੰਤਜ਼ਾਰ ਹੈ 70ਵੇਂ ਆਜ਼ਾਦੀ ਦਿਹਾੜੇ ਮੌਕੇ ਮਨਾਏ ਜਾਣ ਵਾਲੇ ਇਸ ਰੰਗਾਰੰਗ ਜਸ਼ਨ ਦਾ।